ਸਪੋਕਸਮੈਂਨ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਐਮਪੀ ਵੱਲੋਂ ਯਾਨੀ ਕਿ ਲੋਕ ਸਭਾ ਮੈਂਬਰ ਵੱਲੋਂ ਗੋਦ ਲਏ ਪਿੰਡਾਂ ਦਾ ਰਿਪੋਰਟ ਕਾਰਡ ਬਣਾਉਣ ਲਈ ਅਸੀਂ ਪਹੁੰਚ ਚੁੱਕੇ ਹਾਂ ਜੀ। MP ਗੁਰਜੀਤ ਸਿੰਘ ਔਜਲਾ, ਜਿਹੜੇ ਕਿ ਅੰਮ੍ਰਿਤਸਰ ਤੋਂ ਐਮਪੀ ਨੇ, ਉਹਨਾਂ ਵੱਲੋਂ ਗੋਦ ਲਿਆ ਗਿਆ ਪਿੰਡ ਮੂਧਲ, ਜੋ ਕਿ ਅੰਮ੍ਰਿਤਸਰ ਤੋਂ ਤਕਰੀਬਨ ਦਸ ਬਾਰਾਂ ਕਿਲੋਮੀਟਰ ਦੂਰੀ ਤੇ ਪੈਂਦਾ ਹੈ। ਤੇ ਇਸ ਪਿੰਡ ਦੇ ਜੇ ਵਿਕਾਸ ਦੀ ਗੱਲ ਕਰੀਏ ਤਾਂ ਤੁਸੀਂ ਤਸਵੀਰਾਂ 'ਚ ਦੇਖ ਹੀ ਲਿਆ ਹੈ ਕਿ ਇਸ ਪਿੰਡ ਦਾ ਹਾਲ ਕਿਹੋ ਜਿਹਾ। ਆਪਾਂ ਲੋਕਾਂ ਤੋਂ ਜਾਣਦੇ ਹਾਂ, ਇਸ ਪਿੰਡ ਦੇ ਸਥਾਨਕ ਨਿਵਾਸੀਆਂ ਤੋਂ ਜਾਣਦੇ ਹਾਂ ਕਿ ਕਿਹੜੇ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਿਹੜੀਆਂ ਮੁਸ਼ਕਲਾਂ ਨੇ ਪਿੰਡ ਦੇ ਵਿੱਚ ਸਭ ਤੋਂ ਵੱਡੀਆਂ ਤੁਹਾਨੂੰ?
ਭਾਜੀ, ਸਭ ਤੋਂ ਪਹਿਲਾਂ ਤੇ ਬੇਸਿਕ ਅਮੈਨਿਟੀਜ਼ ਹੀ ਨਹੀਂ ਸਹੀ ਆਪਣੇ ਪਿੰਡ ਦੇ ਵਿੱਚ। ਮਤਲਬ ਗਲੀਆਂ ਨਾਲੀਆਂ ਦਾ ਹਾਲ ਦੇਖ ਲਓ ਤੁਸੀਂ, ਫਿਰ ਜਿਹੜੀ ਪਿੰਡ ਦੀ ਆਪਣੀ ਲਿੰਕ ਰੋਡ ਹੈ ਉਹਦਾ ਹਾਲ ਦੇਖ ਲਓ ਤੁਸੀਂ। ਸੀਵਰੇਜ ਲਾਈਨ ਦੀ ਤੰਗੀ ਸੀਗੀ, ਚਲੋ ਔਜਲਾ ਸਾਹਿਬ ਤੇ ਆਪਣੇ ਸਿੱਧੂ ਸਾਹਿਬ ਨੇ ਪਿੰਡ ਅਡਾਪਟ ਕੀਤਾ ਸੀਗਾ ਤੇ ਜਿਹਦੇ ਤਹਿਤ ਤਿੰਨ ਲੱਖ ਤਿੰਨ ਕਰੋੜ ਰੁਪਏ ਇਹਨਾਂ ਨੇ ਜਿੱਦਾਂ ਕਿਹਾ ਸੀਗਾ, ਐਲਾਨ ਕੀਤਾ ਕਿ ਤਿੰਨ ਕਰੋੜ ਨਾਲ ਅਸੀਂ ਵਿਕਾਸ ਕਰਾਵਾਂਗੇ, ਤੇ ਇਹ ਘੱਟੋ ਘੱਟ ਡੇਢ ਕੁ ਸਾਲ ਹੋ ਗਿਆ ਜੀ ਅਨਾਉਂਸ ਕੀਤਾ ਨੂੰ, ਤੇ ਜਿਹਦੇ ਵਿੱਚੋਂ ਆਪਣਾ ਔਜਲਾ ਸਾਹਿਬ ਨੇ ਪੰਦਰਾਂ ਕੁ ਲੱਖ ਰੁਪਏ ਦਿੱਤਾ ਤੇ ਪੰਦਰਾਂ ਲੱਖ ਜਿਹੜਾ ਸਕੂਲ ਵਾਸਤੇ ਦਿੱਤਾ, ਚਲੋ ਉਹ ਵੀ ਜ਼ਰੂਰੀ ਸੀਗਾ ਕਿਉਂਕਿ ਬੱਚਿਆਂ ਨੂੰ ਕਮਰੇ ਚਾਹੀਦੇ ਸੀਗੇ ਪੜ੍ਹਨ ਵਾਸਤੇ ਉੱਥੇ।
ਜੀ ਹੂੰ ਜੀ ਜੀ
then ਆਪਣੇ ਗੁਰਜੀ ਆਪਣੇ ਸਿੱਧੂ ਸਾਹਿਬ ਨੇ ਚਾਲੀ ਕੁ ਲੱਖ ਰੁਪਇਆ ਜਿਹੜਾ ਸੀਗਾ ਕਾਰਪੋਰੇਸ਼ਨ ਦਾ, ਉਹ ਪਿੰਡ ਦੇ ਵਿੱਚ ਲੈ ਕੇ ਲਾਤਾ ਜੀ।
ਓਕੇ
ਠੀਕ ਹੈ ਜੀ। ਉਹ ਚਾਲੀ ਲੱਖ ਦੇ ਨਾਲ ਸੀਵਰੇਜ ਲਾਈਨ ਜਿਹੜੀ ਵਿਛਣੀ ਸੀਗੀ ਪਿੰਡ ਦੇ ਵਿੱਚ, ਪਹਿਲੀ ਗੱਲ ਤੇ ਐਸਟੀਪੀ ਜਿਹੜਾ ਉਹ ਘਰਾਂ ਦੇ ਵਿੱਚ ਲਾਇਆ ਜਾਂਦਾ ਜੀ, ਤੇ ਉਹ ਚਾਲੀ ਲੱਖ ਦੇ ਨਾਲ ਜਿਹੜਾ ਆਪਣਾ ਕਲੋਨੀਆਂ ਦੇ ਵਿੱਚ ਪਾਇਆ ਸੀਵਰੇਜ, ਉਹ ਉੱਥੇ ਛੱਡ ਦਿੱਤਾ ਗਿਆ।
ਹੂੰ ਹੂੰ ਓਕੇ
ਉਹਦੇ ਕਰਕੇ ਲਿੰਕ ਰੋਡ ਦਾ ਕੰਮ ਵੀ ਰੁਕ ਗਿਆ, ਕਿਉਂਕਿ ਉੱਥੇ ਹੋ ਗਿਆ ਜੀ ਲਿੰਕ ਰੋਡ ਏਸੀ ਇੱਧਰ ਛੇ ਫੁੱਟ ਵਧਾਉਣੀ ਸੀਗੀ, then ਉਸ ਤੋਂ ਬਾਅਦ ਆਪਣਾ ਲਿੰਕ ਰੋਡ ਛੇ ਫੁੱਟ ਇੱਧਰ ਵਧਾਉਣੀ ਸੀਗੀ ਤੇ ਉਹ ਸੀਵਰੇਜ ਲਾਈਨ ਰੋਕ ਦਿੱਤੀ ਗਈ।
ਹੂੰ
ਉਸ ਤੋਂ ਬਾਅਦ ਲਿੰਕ ਰੋਡ ਰੋਕ ਦਿੱਤੀ ਗਈ ਕਿ ਸੀਵਰੇਜ ਲਾਈਨ ਅਸੀਂ ਪਾਉਣੀ ਹੈ, ਇੱਧਰ ਪਾਣੀ ਦਾ ਨਿਕਾਸ ਕਰਨਾ, ਇੱਧਰ ਉਹ ਕਰਨਾ। ਬੜੀਆਂ ਮਤਲਬ ਪੋਲੀਟੀਕਲ ਤੌਰ ਤੇ ਹਰ ਕੰਮ ਹੋਇਆ ਜੀ, ਜਿਹਦੇ ਕਰਕੇ ਪਿੰਡ ਦਾ ਵਿਕਾਸ ਰੁਕਿਆ ਜੀ।
ਸਰ, ਰੋਕਿਆ ਤੁਸੀਂ ਕਹਿੰਦੇ ਪੋਲੀਟੀਕਲ ਤੌਰ ਤੇ ਕੰਮ ਹੋ ਰਿਹਾ। ਜੇਕਰ ਪੈਸੇ ਦੇਣ ਦਾ ਐਲਾਨ ਹੋ ਚੁੱਕਿਆ, ਪੈਸੇ ਦਿੱਤੇ ਵੀ ਗਏ, ਸੀਵਰੇਜ ਕੰਮ ਸ਼ੁਰੂ ਵੀ ਹੋ ਗਿਆ, ਤੁਸੀਂ ਕਹਿ ਰਹੇ ਹੋ ਦੋ ਬੰਦਿਆਂ ਵੱਲੋਂ ਜਿਹੜਾ ਕਿ ਦੋ ਨੇਤਾ ਨੇ ਉਹਨਾਂ ਵੱਲੋਂ ਪਿੰਡ ਗੋਦ ਲਿਆ ਗਿਆ, ਤੁਸੀਂ ਕੈਬਨਿਟ ਨਵਜੋਤ ਸਿੰਘ ਸਿੱਧੂ ਦਾ ਨਾਮ ਵੀ ਲੈ ਰਹੇ ਹੋ, ਉਹਨਾਂ ਨੇ ਗੋਦ ਲਿਆ ਹੋਇਆ ਆ। ਕਾਰਨ ਕੀ ਰਹਿ ਗਏ, ਕੰਮ ਹੋ ਕਿਉਂ ਨਹੀਂ ਰਿਹਾ ਫਿਰ?
ਸਰ, ਲੈਕ ਆਫ ਫੰਡਸ ਹੈ ਜੀ। ਅਠਤਾਲੀ ਲੱਖ ਰੁਪਇਆ ਸੀਗਾ ਜਿਹੜਾ ਮੈਂ ਆਪਣਾ ਆਰਟੀਏ ਪਾ ਕੇ ਕਢਾਇਆ ਸੀਗਾ ਉਹਦੇ ਵਿੱਚੋਂ ਆਪਣਾ ਇੰਪਰੂਵਮੈਂਟ ਟਰਸਟ ਚੋਂ, ਤੇ ਅਠਤਾਲੀ ਲੱਖ ਰੁਪਇਆ ਜਿਹੜਾ ਸੀਗਾ ਵਾਰਡ ਦੇ ਵਾਸਤੇ ਮਿਲਿਆ ਸੀਗਾ ਕਾਰਪੋਰੇਸ਼ਨ ਦੇ ਅੰਦਰ, ਅਠਤਾਲੀ ਲੱਖ ਰੁਪਇਆ ਪਿੰਡ ਚ ਲਾ ਦਿੱਤਾ ਗਿਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਿੱਦਣ ਬੀਬੀ ਸਿੱਧੂ ਜੀ ਉਦਘਾਟਨ ਕਰਕੇ ਗਏ ਇੱਥੇ, ਇਹ ਉਹਨਾਂ ਨੇ ਕਿਹਾ ਸ਼ਬਦ, ਮਤਲਬ ਮੈਂ ਸੁਣਿਆ ਆਪ ਕਿ ਬੀਬੀ ਸਿੱਧੂ ਨੇ ਆਖਿਆ ਕਿ ਮੈਂ ਉਦਘਾਟਨ ਕਰ ਚੱਲਿਆ, ਮੈਂ ਪੈਸੇ ਲੈ ਆਵਾਂਗੀ।
ਹੂੰ
ਹੁਣ ਅਠਤਾਲੀ ਲੱਖ ਨਾਲ ਜਿੰਨੇ ਕਿ ਸੀਵਰੇਜ ਲਾਈਨ ਪਿੰਡ ਦੀ ਕਲੋਨੀ 'ਚ ਵਿਛੀ ਆ, ਉਹ ਵਿਛਾਤੀ ਉਹਨਾਂ ਨੇ।
ਹੂੰ
ਉਸ ਤੋਂ ਅੱਗੇ ਨਾ ਉਹ ਕੋਈ ਅੱਗੇ ਪ੍ਰੋਜੈਕਟ ਦਾ ਕੋਈ ਪ੍ਰੋਪਰ ਬਣਿਆ, ਨਾ ਕੋਈ ਉੱਥੇ ਉਹਦੀ ਸੀਵਰੇਜ ਲਾਈਨ ਉਹਨਾਂ ਨੇ ਲੇ ਡਾਊਨ ਕੀਤੀ।
ਤੇ ਕਿੰਨਾ ਚਿਰ ਹੋ ਗਿਆ ਜਿਹੜਾ ਕੰਮ ਬੰਦ ਪਿਆ?
ਚਾਰ ਕੁ ਮਹੀਨੇ ਹੋ ਗਏ ਭਾਜੀ।
ਅੱਛਾ, ਦੁਬਾਰਾ ਗੱਲਬਾਤ ਨਹੀਂ ਕੀਤੀ ਕਦੇ ਸਿੱਧੂ ਨਾਲ ਜਾਂ ਆਪਾਂ ਔਜਲਾ ਜੀ ਨਾਲ?
ਸਰ, ਪਿੰਡ ਦੇ ਵਿੱਚ ਕੋਈ ਆਇਆ ਨਹੀਂ ਲੀਡਰ। ਉਸ ਤੋਂ ਬਾਅਦ ਅਸੀਂ ਇੰਪਰੂਵਮੈਂਟ ਟਰਸਟ ਦੇ ਆਫਿਸ ਜਾ ਕੇ ਗੱਲ ਕੀਤੀ ਤੇ ਉਹ ਵੀ ਕਹਿੰਦੇ ਤੁਹਾਨੂੰ ਵੀ ਪਤਾ ਜੀ ਕਿਸ ਕਰਕੇ ਕੀਤਾ ਗਿਆ, ਕਿਉਂਕਿ ਇੱਥੇ ਤੁਹਾਨੂੰ ਪਤਾ ਹੋਊਗਾ ਜੀ ਚਾਰ ਕੁ ਮਹੀਨੇ ਪੰਜ ਮਹੀਨੇ ਪਹਿਲਾਂ ਹਰਦੀਪ ਸਿੰਘ ਪੁਰੀ ਪਿੰਡ ਆਏ ਸੀਗੇ ਤੇ ਚੁਹੱਤਰ ਲੱਖ ਰੁਪਏ ਉਹ ਦੇ ਗਏ ਸੀ ਕਿ ਪਿੰਡ ਦੇ ਡਿਵੈਲਪਮੈਂਟ ਵਾਸਤੇ, ਲਿੰਕ ਰੋਡ ਲਈ ਤੇ ਸਟਰੀਟ ਲਾਈਟਸ ਵਾਸਤੇ।
ਤੁਸੀਂ ਤੁਸੀਂ ਕਦੇ? ਅੱਛਾ ਜੀ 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 ਜੀ
ਤੇ ਉਹ ਉਸ ਤੋਂ ਬਾਅਦ ਹੀ ਸੀਵਰੇਜ ਦਾ ਕੰਮ ਸ਼ੁਰੂ ਹੋ ਗਿਆ, ਜਦੋਂ ਪਤਾ ਲੱਗਿਆ ਜੀ ਆਪਣਾ ਆਪਣੀ ਸੜਕ ਚੌੜੀ ਹੋਣ ਲੱਗੀ ਆ।
ਤੇ ਨਾ ਸੜਕ ਚੌੜੀ ਹੋਈ ਅਜੇ ਤੱਕ ਤੇ ਨਾ ਸੀਵਰੇਜ ਲਾਈਨ ਪਈ ਹੈ। ਉਹ ਇਹਦੇ ਵਿੱਚ ਹੀ ਰੁਕ ਗਿਆ ਕੰਮ ਜੀ।
ਉਹਦੇ ਵਿੱਚ ਜੀ ਸਿੱਖਿਆ ਦਾ ਹਾਲਾਤ ਤੇ ਤੁਹਾਨੂੰ ਪਤਾ ਹੀ ਹੈ, ਪਲੱਸ ਟੂ ਤੱਕ ਸਕੂਲ ਨਹੀਂ ਹੈ।
ਜੀ।
ਮੁੰਡੇ ਤੇ ਚੱਲ ਜਾਂਦੇ ਮੋਟਰਸਾਈਕਲਾਂ ਜਾਂ ਕਿੱਦਾਂ ਦੇ, ਕੁੜੀਆਂ ਨੂੰ ਬਹੁਤ ਪ੍ਰੋਬਲਮ ਹੈ ਸਕੂਲ ਦੀ, ਜਾਂ ਵੇਰਕੇ ਜਾਣਾ ਪੈਂਦਾ ਜਾਂ ਜੇਠੂਵਾਲ ਜਾਣਾ ਪੈਂਦਾ।
ਅੱਛਾ ਜੀ।
ਤੇ ਬਾਕੀ ਤੁਸੀਂ ਵੇਖ ਹੀ ਲਿਆ, ਸਪੋਰਟਸ ਦੀ ਕਾਫੀ ਪ੍ਰੋਬਲਮਸ ਹੈ।
ਜੀ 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 ਜੀ
ਯੂਥ ਨੂੰ ਕੋਈ ਸਪੋਰਟਸ ਦੀ ਕੋਈ ਫੈਸਿਲਿਟੀ ਹੈ ਨਹੀਂ, ਤੋ ਸਭ ਤੋਂ ਜ਼ਿਆਦਾ ਵੱਡੀ ਪ੍ਰੋਬਲਮ ਹੈ। ਬਾਕੀ ਤੁਸੀਂ ਵੇਰਕੇ ਤੋਂ ਮੂਧਲ ਬਾਈਪਾਸ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਹਾਲਤ ਹੈ।
ਹੂੰ ਹੂੰ ਸੜਕ ਸੜਕ ਅਸੀਂ ਦੇਖ ਲਈ ਆ, ਸੜਕ ਵਾਕਈ ਕਿਤੇ ਨਾ ਕਿਤੇ ਵੇਖਿਆ ਜਾਵੇ ਬਹੁਤ ਜਿਹੜਾ ਮੰਦੇ ਹਾਲਾਤ ਨੇ।
ਹਾਂਜੀ ਹਾਂਜੀ,
ਪਿੰਡ ਦੇ ਵਿੱਚ ਨਸ਼ਾ ਕਿੰਨਾ ਕੁ?
ਨਸ਼ਾ ਜੀ ਫਿਲਹਾਲ ਤੇ ਤਕਰੀਬਨ ਪਿੰਡ ਦੇ ਵਿੱਚ ਤੇ ਹੈ ਨਹੀਂ ਨਾ।
ਅੱਛਾ,
ਪਿੰਡ 'ਚ ਤੁਸੀਂ ਦੇਖ ਹੀ ਲਿਆ, ਸਾਰੇ ਮੁੰਡੇ ਤਕਰੀਬਨ ਚੰਗੇ ਸਰੀਰੋਂ ਆ, ਕੋਈ ਨਸ਼ੇ ਵਾਲ ਤੇ ਹੈ ਨਹੀਂ ਜ਼ਿਆਦਾ।
ਮੁਸ਼ਕਲਾਂ ਸਾਡੇ ਤੇ ਪ੍ਰਾਹੁਣੇ ਵੀ ਆਉਣੋਂ ਹਟ ਗਏ ਇੱਥੋਂ।
ਕਾਰਨ?
ਡਰਦੇ ਆਉਂਦੇ ਵੀ ਤੁਹਾਡੀ ਬਾਜ਼ਾਰ ਤੇ ਬਣੇ ਨਹੀਂ ਆ।
ਅੱਛਾ,
ਕਿ ਪਹੁੰਚੇ ਟੰਗ ਕੇ ਲੰਘੀ ਦਾ, ਜੁੱਤੀਆਂ ਲਾ ਕੇ ਲੰਘੀ ਦਾ।
ਗੰਦਗੀ ਕਰਕੇ।
ਗੰਦਗੀ ਕਰਕੇ ਕੋਈ ਆਉਂਦਾ ਨਹੀਂ ਇੱਥੇ।
ਅੱਛਾ
ਨਹੀਂ ਸਰ, ਗੰਦਗੀ ਆ, ਜਿਹੜਾ ਕੋਈ ਪ੍ਰਾਹੁਣਾ ਆਉਂਦਾ ਵੇਖ ਵੇਖ ਕੇ ਤੇ ਹੈਰਾਨ ਹੁੰਦੇ ਆ। ਤੇ ਆਹ ਵੇਖੋ ਕੀ ਹਾਲ ਆ ਸਾਡਾ, ਤੇ ਕਿਤੇ ਬਹੁਤੇ ਡੁੱਬੇ ਪਏ ਆ ਆਪਾਂ ਤੇ।
ਅੱਛਾ, ਤੋ ਗੱਲਬਾਤ ਨਹੀਂ ਕੀਤੀ ਕਦੇ ਕਿਸੇ ਨਾਲ?
ਕੋਈ ਪਾਣੀ ਦਾ ਨਿਕਾਸ ਨਹੀਂ ਗਾ। ਨਾ ਨਾ, ਕੋਈ ਨਹੀਂ ਕੀਤੀ।
ਕਾਰਨ ਕੋ ਸੁਣਦਾ ਕਿਉਂ ਨਹੀਂ ਹੈ?
ਸੁਣਦਾ ਹੀ ਨਹੀਂ ਕੋਈ ਵੀ। ਵੋਟਾਂ ਲੈਣ ਆ ਜਾਂਦੇ ਆ ਤੇ ਵੋਟਾਂ ਲੈ ਕੇ ਚੱਲ ਜਾਂਦੇ ਆ।
ਅੱਛਾ
ਕੋਈ ਕਹਿੰਦਾ ਮੈਂ ਪ੍ਰਧਾਨ ਬਣਨਾ, ਕੋਈ ਕਹਿੰਦਾ ਮੈਂ ਬਣਨਾ।
ਸਾਡੇ ਪਿੰਡ ਦੇ ਵਿੱਚ ਉਹਨਾਂ ਗੋਦ ਹੀ ਲੈ ਛੱਡਿਆ ਜੀ, ਉਸ ਤੋਂ ਬਾਅਦ ਕੰਮ ਕੋਈ ਨਹੀਂ ਕਰਵਾਇਆ। ਥੋੜੇ ਜਿਹੇ ਪੈਸੇ ਭੇਜੇ ਸੀ, ਕਲੋਨੀਆਂ ਦੇ ਵਿੱਚ ਸੀਵਰ ਪਏ ਆ, ਉਹ ਮੁੜ ਕੇ ਉਹਦੀਆਂ ਨਾਲੀਆਂ ਨਹੀਂ ਬਣੀਆਂ, ਨਾ ਪਾਣੀ ਥੱਲੇ ਜਾ ਰਿਹਾ ਜੀ ਉਹਦਾ।
ਅੱਛਾ
ਉਹ ਜਿੱਥੇ ਦਾ ਜਿੱਥੇ ਰੁਕਿਆ ਉੱਥੇ ਦਾ ਉੱਥੇ ਰੁਕਿਆ। ਲੋਕੀ ਘਰਾਂ ਵਾਲੇ ਬਹੁਤ ਪਰੇਸ਼ਾਨ ਆ।
ਅੱਛਾ, ਕਿੰਨੇ ਪੈਸੇ ਭੇਜੇ ਸੀ ਉਹਨਾਂ ਨੇ?
ਉਹਨਾਂ ਮੇਰੇ ਖਿਆਲ ਚਾਲੀ ਪੰਤਾਲੀ ਲੱਖ ਰੁਪਈਆ ਭੇਜਿਆ ਜੀ, ਉਸ ਤੋਂ ਬਾਅਦ ਕੁਝ ਨਹੀਂ ਭੇਜਿਆ। ਕਹਿ ਦਿੱਤਾ ਸੀ ਕਿ ਲੱਖ ਕਰੋ ਇੱਕ ਕਰੋੜ ਔਜਲਾ ਸਾਹਿਬ ਨੇ ਕਿਹਾ ਸੀ ਮੈਂ ਦਊਂਗਾ, ਸਿੱਧੂ ਸਾਹਿਬ ਨੇ ਕਿਹਾ ਸੀ ਦੋ ਕਰੋੜ ਦੇਵਾਂਗਾ, ਲੇਕਿਨ ਪੈਸੇ ਨਾ ਆਉਣ ਦੇ ਕਾਰਨ ਉਹ ਕੰਮ ਉੱਥੇ ਦਾ ਉੱਥੇ ਰੁਕਿਆ ਜੀ।
ਹੂੰ ਅੱਛਾ, ਪਿੰਡ ਦੇ ਵਿੱਚ ਕਹਿੰਦੇ ਸੀਵਰੇਜ ਪਿਆ ਜ਼ਰੂਰ ਹੈ, ਪਰ ਪ੍ਰੋਬਲਮ ਫਿਰ ਵੀ ਕਦੇ ਕਿਤੇ ਕਿਤੇ ਨਾ ਖੜੀ ਹੁੰਦੀ ਆ।
ਨਹੀਂ ਜੀ, ਉਹ ਜਿਹੜਾ ਸੀਵਰੇਜ ਪਿਆ ਨਾ, ਉਹ ਉੱਥੇ ਦਾ ਉੱਥੇ ਰੁਕਿਆ ਵਾ।
ਅੱਛਾ,
ਜੇ ਉਹਨਾਂ ਦੇ ਉਹਦਾ ਪਾਣੀ ਨਹੀਂ ਘਰਾਂ ਦਾ ਉਹਨਾਂ ਦੇ ਵਿੱਚ ਸੁੱਟਿਆ ਗਿਆ। ਜੇ ਉਹਨਾਂ ਦਾ ਸੀਵਰੇਜ ਜਿਹੜਾ ਪਾਇਆ, ਗਾੜੀ ਕੋਈ ਨਿਕਾਸ ਨਹੀਂ ਬਣਾਇਆ ਵੀ ਜਿਹਦੇ ਵਿੱਚ ਜਾ ਕੇ ਪਾਣੀ ਕਿਤੇ ਪਵੇ।
ਕਦੇ ਗੱਲਬਾਤ ਕੀਤੀ ਹੈ ਉਹਨਾਂ ਨਾਲ ਜਾ ਕੇ ਤੁਸੀਂ ਔਜਲਾ ਸਾਹਿਬ ਨਾਲ ਕਦੇ?
ਨਹੀਂ ਜੀ, ਔਜਲਾ ਸਾਹਿਬ ਨਾਲ ਤੇ ਅਸੀਂ ਗੱਲਬਾਤ ਨਹੀਂ ਕੀਤੀ। ਅਸੀਂ ਤੇ ਹੈਗੇ ਆਮ ਆਜ਼ਾਦ ਪਾਰਟੀ ਦੇ, ਤੇ ਉਹ ਔਜਲਾ ਸਾਹਿਬ ਦੇ ਕੋਲ ਤੇ ਹੁਣ ਜਿਹੜੇ ਬੰਦੇ ਜਾਂਦੇ ਆ, ਉਹ ਪੈਸੇ ਲੈਣ ਮੰਗਣ ਜਾਂਦੇ ਆ, ਉਹਨਾਂ ਨੇ ਮੇਰਾ ਖਿਆਲ ਪੈਸੇ ਨਹੀਂ ਵਾਪਸ ਮੁੜ ਕੇ ਦਿੱਤੇ।
ਜੀ।
ਸਕੂਲ ਦੋ ਆ ਜੀ ਸਾਡੇ, ਇੱਕ ਪ੍ਰਾਇਮਰੀ ਆ ਤੇ ਇੱਕ ਦੂਜਾ ਵਾ।
ਅੱਛਾ ਜੀ, ਠੀਕ ਹੈ ਜੀ।
ਦਸਵੀਂ ਤੱਕ ਸਕੂਲ ਆ, ਬਾਰ੍ਹਵੀਂ ਤੱਕ ਸਕੂਲ ਕਹਿੰਦੇ ਕਰਾਂਗੇ ਕਰਾਂਗੇ, ਅਜੇ ਤੱਕ ਤਾਂ ਹੋਇਆ ਨਹੀਂ।
ਕਦੋਂ ਕਹਿੰਦੇ ਸੀ?
ਡੇਢ ਦੋ ਦੋ ਕੁ ਸਾਲ ਹੋ ਹੀ ਗਏ ਹੋਣੇ ਆ।
ਅੱਛਾ, ਦੋ ਸਾਲ ਹੋ ਗਏ ਕਹਿੰਦੇ ਨੂੰ, ਹਜੇ ਤੱਕ ਹੋਇਆ ਨਹੀਂ।
ਹਾਂਜੀ, ਅਜੇ ਤੱਕ ਹੋਇਆ ਨਹੀਂ।
ਬੱਚੇ ਜਿਹੜੇ ਤੇ ਕਿੰਨੇ ਕੁ ਪੜ੍ਹਦੇ ਨੇ ਸਕੂਲ ਦੇ ਵਿੱਚ?
ਬੱਚੇ ਬਹੁਤ ਹੈ ਜੀ, ਬੱਚੇ ਤੇ ਸਾਰੇ ਸਾਡੇ ਬਾਹਰ ਜਾਂਦੇ ਆ, ਵੇਰਕੇ ਜਾਂਦੇ ਆ।
ਅੱਛਾ
ਲੜਕੀਆਂ ਜਿਹੜੀਆਂ ਉਹ ਵੀ ਵੇਰਕੇ, ਬਹੁਤ ਪਰੇਸ਼ਾਨੀ ਆ। ਸਾਡੇ ਰੋਡ ਤੋਂ ਹੀ ਵੇਖ ਹੀ ਲਿਆ ਸਾਰਾ, ਉਧਰ ਝਾਤੀ ਮਾਰੋ ਰੋਡ ਤੇ ਉੱਤੇ ਜਾ ਨਹੀਂ ਸਕਦਾ, ਤੁਰ ਨਹੀਂ ਸਕਦਾ।
ਜੀ।
ਲੜਕੀਆਂ ਵਿਚਾਰੀਆਂ ਬਹੁਤ ਮਾੜੀ ਹਾਲਤ ਆ।
ਚਾਰ ਵਾਰੀ ਹਸਪਤਾਲ ਮੁੰਡਿਆਂ ਨੇ ਖੜਿਆ ਵਾ, ਚੁੱਕ ਕੇ ਲੈ ਜਾਂਦੇ ਤੇ ਚੁੱਕ ਕੇ ਸੜਕ ਤੋਂ ਲੈ ਜਾਂਦੇ, ਲੰਘਣ ਤੇ ਇੰਨੀ ਮੁਸ਼ਕਿਲ।
ਅੱਛਾ ਅੱਛਾ,
ਆਹ ਸਾਡੇ ਸਰਦਾਰ ਆ, ਉਹ ਵੀ ਆਹ ਥਾਂ ਤੋਂ ਬੈਠੇ ਨਹੀਂ ਕੰਮ ਕਰ ਕੋਈ ਸਾਡੇ ਕੋਈ ਸਾਡੀ ਕੋਈ ਪਿਲਸਣ ਨਹੀਂ, ਕੋਈ ਕੋਹ ਨਹੀਂ ਆ।
ਜੀ।
ਗੱਲਬਾਤ ਸੁਣਦੇ ਨਹੀਂ ਕਿਤੇ, ਆਖ ਦਿੰਦੇ ਜੀ ਉਮਰ ਹੀ ਨਹੀਂ ਗੀ। ਉਹ ਮੜੀਆਂ ਤੇ ਰਾਹ ਪਏ ਆ ਤੇ ਜੇ ਆਖਦੇ ਤਾਂ ਉਮਰ ਨਹੀਂ ਹੈਗੀ।
ਹਜੇ ਉਮਰ ਨਹੀਂ ਹੈਗੀ, ਸਿਰਫ ਇਹ ਗੱਲਾਂ ਕਰਕੇ।
ਹਾਂਜੀ ਹਾਂਜੀ, ਆ ਸਰਦਾਰ ਸਾਡੇ ਇੱਥੋਂ ਥਾਂ ਸਾਰਾ ਸੁੱਤਾ, ਕੋਈ ਕੰਮ ਨਹੀਂ ਕਰ ਸਕਦਾ ਨਾ, ਤਿੰਨ ਸਾਲ ਹੋ ਗਏ ਬੈਠੇ ਨੂੰ। ਦੋ ਸਾਡੇ ਬੱਚੇ ਆ, ਉਹ ਬੜੀ ਮੁਸ਼ਕਲ ਸਾਡੀਆਂ ਦਵਾਈਆਂ ਕਰਨਗੇ, ਸਾਨੂੰ ਰੋਟੀ ਪਾਣੀ ਦੇਣ।
ਸਾਨੂੰ ਭਾਜੀ ਵੇਖੋ, ਸਾਡੀਆਂ ਨਾਲੀਆਂ ਜਦੋਂ ਮੀਂਹ ਪੈਂਦੇ ਇੰਨਾ ਪਾਣੀ ਇਕੱਠਾ ਹੋ ਜਾਂਦਾ ਬਹੁਤ ਜ਼ਿਆਦਾ।
ਜੀ।
ਸਾਡਾ ਤੇ ਦ- ਦ- ਲੰਘਣਾ ਵੀ ਬੜੀ ਮੁਸ਼ਕਲ। ਮੈਂ ਤਾਂ ਦੋ ਵਾਰ ਤੇ ਤਿਲਕ ਕੇ ਡਿੱਗ ਪਾ, ਮੇਰੀ ਲੱਤ ਹੀ ਟੁੱਟ ਜਾਂਦੀ।
ਅੱਛਾ, ਤੇ
ਹਾਂ, ਐਡੀ ਮੁਸ਼ਕਲ ਹੈ, ਕੋਈ ਹਿਸਾਬ ਕਿਤਾਬ ਨਹੀਂ ਹੋਇਆਗਾ। ਤੇ ਨਾ ਸਾਡੇ ਵੇਖੋ, ਸਾਡੇ ਉਧਰ ਜਾ ਕੇ ਕੋਠੇ ਵੇਖੋ, ਥਾਂ ਨੀਵੇਂ ਹੋਏ ਆ, ਹੈਂ, ਗਲੀਆਂ ਉੱਚੀਆਂ ਕਰ ਦਿੱਤੀਆਂ, ਤੇ ਨਾ ਸਾਡਾ ਕੋਈ ਲੰਘਣ ਦਾ ਸਾਨੂੰ ਬਹੁਤ ਮੁਸ਼ਕਲ ਆ, ਬਹੁਤ ਜ਼ਿਆਦਾ।
ਪਾਣੀ ਪੂਣੀ ਮਤਲਬ ਅੱਛਾ, ਲੰਘਣ ਦੀ ਮੁਸ਼ਕਲ ਆ, ਸੀਵਰੇਜ ਕਰਕੇ ਮੁਸ਼ਕਿਲ ਆ ਰਹੀ ਹੈ। ਜਿਹੜਾ
ਹਾਂ, ਬਹੁਤ ਜ਼ਿਆਦਾ। ਵੇਖੋ ਮਿੱਟੀ ਪਾਈ ਆ ਤੇ ਸਾਡੀ ਕਿਸੇ ਪਾਸੇ ਕੋਈ ਕੋਈ ਸੁਣਦਾ ਨਹੀਂ। ਪਿੰਡ ਦੇ ਵਿੱਚ ਆਉਂਦੇ ਆ ਚਲੇ ਜਾਂਦੇ, ਆਉਂਦੇ ਆ ਚਲੇ ਜਾਂਦੇ, ਕੋਈ ਨਹੀਂ ਸਾਡੀ ਕੋਈ ਬਾਤ ਪੁੱਛਦਾ ਹੈਗਾ।
ਕੌਣ ਆਉਂਦੇ ਜਾਂਦੇ ਆ ਜੀ? ਕੌਣ?
ਇੱਥੇ ਕਈ ਆਉਂਦੇ ਆ, ਕਈ ਪਿੰਡ ਦੇ ਆਉਂਦੇ ਜਾਂਦੇ ਆ। ਆ ਬਣ ਗਿਆ ਪੰਜਾਂ ਦਿਨਾਂ ਨੂੰ ਬਣ ਜਾਣਗੇ, ਚੌਂ ਦਿਨਾਂ ਬਣ ਕੇ, ਨਹੀਂ ਕੋਈ ਸੁਣਦਾ ਗਿੰਦਾ, ਇੰਨੀ ਗੱਲ ਕਰਕੇ ਚਲੇ ਜਾਂਦੇ ਆ।
ਮੁਸ਼ਕਲ ਤੇ ਬਹੁਤ ਜ਼ਿਆਦਾ। ਵੇਖੋ ਕਿਤਨਾ ਚਿੱਕੜ, ਚਾਰ ਚੁਫੇਰੇ ਬਹੁਤ ਜ਼ਿਆਦਾ ਚਿੱਕੜ ਹੈ।
ਤੇ ਕਦੇ ਗੱਲਬਾਤ ਨਹੀਂ ਕੀਤੀ ਕਿਸੇ ਨਾਲ ਗਾਂਹ ਜਾ ਕੇ ਵੀ ਕਿਉਂ ਨਹੀਂ ਕੰਮ ਚੱਲਦਾ ਪਿਆ ਅੱਗੇ?
ਹੁਣ ਇਹ ਤੇ ਰਨੌਲੀਆਂ ਦੇ ਹਿਸਾਬ ਨਾਲ ਹੀ ਆ ਨਾ, ਜਿਸ ਤਰ੍ਹਾਂ ਹੁਣ ਕਰਦੇ ਤਾਂ ਹੈਗੇ ਸਾਰੇ ਵੀ ਚਲੋ ਚੱਲਣੇ ਚਾਹੀਦੇ ਆ, ਪਰ ਚੱਲਿਆ ਨਹੀਂ, ਪਾਣੀ ਕਿਸੇ ਬੰਨੇ ਨਿਕਲ ਨਹੀਂ ਡਿਆ ਤੇ।
ਜੀ।
ਨਾਲੀਆਂ ਦਾ ਗੰਦਗੀ ਬਹੁਤ ਹੈ ਜੀ, ਬਹੁਤ ਸਮੈਲ ਆਉਂਦੀ ਹੈ, ਮੱਛਰ ਬਹੁਤ ਹੈ ਜੀ, ਬਿਮਾਰੀਆਂ ਬਹੁਤ ਫੈਲਦੀਆਂ ਜੀ।
ਜੀ।
ਬਹੁਤ ਜ਼ਿਆਦਾ ਪੰਚਾਇਤ ਨੂੰ ਕਿਹਾ, ਕੋਈ ਮੰਨਦਾ ਨਹੀਂ ਜੀ।
ਕੋਈ ਮੰਨਦਾ ਨਹੀਂਗਾ
ਹਾਂ, ਵੀਹ ਪੰਜੀ ਸਾਲ ਹੋ ਗਏ ਹਾਂ ਗੰਦਗੀ 'ਚ ਰਹਿਣ ਦੇ।
ਸਰ, ਜੋ ਪਹਿਲਾਂ ਕੁਝ ਪੈਸੇ ਦਿੱਤੇ ਸੀ, ਕੁਝ ਕੁਝ ਮੈਂ ਜਿਹੜੇ ਹੈਗੇ ਸੀ ਉਹ ਮਿਲਵਾ ਕੇ ਕੁਝ ਠੀਕ ਹੋਇਆ।
ਜੀ।
ਬਾਕੀ ਦੀ ਗੱਲ ਹੈ ਕਿ ਜਦੋਂ ਦੇ ਔਜਲਾ ਸਾਹਿਬ ਆਏ ਆ, ਇਹਨਾਂ ਨੇ ਇੱਕ ਕਰੋੜ ਰੁਪਏ ਦਾ ਐਲਾਨ ਕੀਤਾ ਸੀਗਾ।
ਜੀ।
ਉਸ ਦੇ ਵਿੱਚੋਂ ਮੇਰੇ ਖਿਆਲ ਨਾਲ ਜੀ ਘੱਟੋ ਘੱਟ ਵੀ ਕੋਈ ਪੰਦਰਾਂ ਵੀਹ ਦੇ ਕਰੀਬ ਲੱਖ ਰੁਪਈਆ ਆਇਆ ਜੀ।
ਅੱਛਾ ਜੀ।
ਉਹ ਵੀ ਉਹਨਾਂ ਦੇ ਥਰੂ, ਜਿਹੜੇ ਕਿ ਉਹਨਾਂ ਦੇ ਸਮਰਥਕ ਨੇ ਪਾਰਟੀ ਬੇਸ ਤੇ, ਸਾਨੂੰ ਨਹੀਂ ਪਤਾ।
ਹੂੰ। ਅੱਛਾ,
ਠੀਕ ਹੈ ਜੀ, ਇੱਕ ਕਰੋੜ ਦੇ ਵਿੱਚੋਂ ਵੀ ਪੰਦਰਾਂ ਵੀਹ ਲੱਖ ਰੁਪਈਆ ਜਿਹੜਾ ਪਹੁੰਚਿਆ।
ਨਹੀਂ ਤੁਸੀਂ ਕਹਿ ਰਹੇ ਹੋ ਉਹਨਾਂ ਦੇ ਜਿਹੜੇ ਪਾਰਟੀ ਸਮਰਥਕ ਨੇ ਉਹਨਾਂ ਨੂੰ ਪਤਾ, ਤੁਹਾਨੂੰ ਨਹੀਂ ਪਤਾ। ਤੁਸੀਂ ਪਿੰਡ ਦੇ ਚੁਣੇ ਹੋਏ ਸਰਪੰਚ ਹੋ, ਨੁਮਾਇੰਦੇ ਹੋ।
ਨਹੀਂ ਜੀ, ਸਾਨੂੰ ਸਾਨੂੰ ਉਹਨਾਂ ਲਿਆ ਨਹੀਂ, ਸਾਨੂੰ ਉਹਨਾਂ ਆਪਣੇ ਤੌਰ ਤੇ ਜਾਂਦੇ ਆ ਜੀ, ਆਪਣੇ ਤੌਰ ਤੇ ਪੈਸੇ ਲਿਆ ਕੇ ਬਾਈ ਨੇਮ ਸਕੂਲ ਦੇ ਨਾਲ ਦਸ ਲੱਖ ਦਾ ਚੈੱਕ ਕੱਢਿਆ ਜਾਂ ਜਿਸ ਤਰ੍ਹਾਂ ਵੀ ਆ। ਹੁਣ ਜਿਹੜੇ ਲਿਆਂਦੇ ਉਹਨਾਂ ਦਾ ਜੇ ਕੋਈ ਪਤਾ ਨਹੀਂ ਕਿੱਥੇ ਆ ਜੀ।
ਅੱਛਾ, ਤੁਸੀਂ ਪੰਦਰਾਂ ਲੱਖ ਦੀ ਗੱਲ ਕਰ ਰਹੇ ਹੋ। ਪੰਦਰਾਂ ਲੱਖ ਜੇ ਰੁਪਏ ਜੇ ਜੇ ਪੰਦਰਾਂ ਲੱਖ ਰੁਪਏ ਆਇਆ ਸੀ ਤਾਂ ਕਿੰਨਾ ਚੀਜ਼ਾਂ ਲਈ ਆਇਆ ਸੀ, ਕੁਛ ਤਾਂ ਪਤਾ ਹੋਊਗਾ।
ਤੇ ਦੂਜੀ ਗੱਲ, ਉਹਨੂੰ ਕੋਈ ਪਹਿਲਾਂ ਪਤਾ ਲੱਗੇ ਦਸ ਲੱਖ ਸਕੂਲ ਲਈ ਆਇਆ ਸੀਗਾ, ਇਹ ਹਾਈ ਸਕੂਲ ਵਾਸਤੇ, ਕਿਉਂ ਤੇ ਬੱਚੇ ਕਾਫੀ ਪੜ੍ਹਦੇ ਆ ਤੇ ਚਲੋ ਇਹ ਬਣਾਉਣੇ ਵੀ ਚਾਹੀਦਾ।
ਅੱਛਾ ਜੀ। ਜੀ।
ਮੈਂ ਅੱਜ ਤੋਂ ਪਹਿਲਾਂ ਪਿਛਲੇ ਪੰਜਾਂ ਸਾਲਾਂ 'ਚ ਵੀ ਜਦੋਂ ਸਿੱਧੂ ਸਾਹਿਬ ਨਵਜੋਤ ਕੌਰ ਜੀ ਐਮਐਲਏ ਸੀਗੇ, ਉਦੋਂ ਵੀ ਮੈਂ ਲਿਖਤੀ ਤੌਰ ਤੇ ਦਿੱਤਾ ਸੀ ਕਿ ਮੇਰੇ ਪਿੰਡ ਦਾ ਸਕੂਲ ਜਿਹੜਾ ਵਾ ਉਹ ਪਲੱਸ ਟੂ ਹੋਣਾ ਚਾਹੀਦਾ, ਪਰ ਅੱਜ ਤੱਕ ਵੀ ਨਵੀਂ ਸਰਕਾਰ ਇਹਨਾਂ ਦੇ ਮਿਨਿਸਟਰ ਬਣਨ ਤੱਕ ਵੀ ਨਹੀਂ ਹੋ ਸਕਿਆ ਜੀ।
ਜੀ। ਜੀ।
ਸਾਡੇ ਵੱਲੋਂ ਜੀ ਪਿੰਡ ਦਾ ਸੁਧਾਰ ਹੋਣਾ ਚਾਹੀਦਾ ਹਰ ਇੱਕ ਕੰਮ 'ਚ।
ਜੀ।
ਮੈਂ ਯੂਥ ਨੂੰ ਫੈਸਿਲਿਟੀ ਸਪੋਰਟਸ ਦੀ ਚਾਹੀਦੀ ਆ, ਪਿੰਡ ਦੀ ਵਧੀਆ ਡੈਕੋਰੇਸ਼ਨਸ, ਗਲੀਆਂ ਜਾਂ ਕਿਸ ਤਰ੍ਹਾਂ ਲਾਈਟ, ਸਟਰੀਟ ਲਾਈਟ ਦੀ ਮਤਲਬ ਹੋਣੀ ਚਾਹੀਦੀ ਆ।
ਜੀ। ਜੀ। ਜੀ।
ਪਿੰਡ ਦੇ ਚਾਰ ਚੁਫੇਰੇ ਵਧੀਆ ਵਾਤਾਵਰਨ ਹੋਣਾ ਚਾਹੀਦਾ ਜਾਂ ਮੇਨ ਆਉਣ ਵਾਲਾ ਰੋਡ ਹੈ ਜਿਸ 'ਤੇ ਲਾਈਟਿੰਗ ਹੋਣੀ ਚਾਹੀਦੀ, ਨਾਈਟ ਆਉਣ ਕਿਸੇ ਨੂੰ ਪ੍ਰੋਬਲਮ ਨਾ ਹੋਵੇ।
ਜੀ।
ਅਤੇ ਕਾਫੀ ਮਤਲਬ ਪਿੰਡ ਵਿੱਚ ਫੈਸਿਲਿਟੀਆਂ ਜਿਹੜੀਆਂ ਨਹੀਂ ਹੈਗੀਆਂ।
ਵੇਖੋ ਜੀ, ਉਹ ਹੁਣ ਮੈਂ ਇਸ ਬਾਰੇ ਤੇ ਕੋਈ ਗੱਲ ਨਹੀਂ ਕਰ ਸਕਦਾ ਕਿਉਂ ਮੈਨੂੰ ਪਤਾ ਨਹੀਂ।
ਤੁਸੀਂ ਸਰਪੰਚ ਹੋ, ਤੁਸੀਂ ਤੁਸੀਂ ਕਰ ਸਕਦੇ ਹੋ, ਤੁਸੀਂ ਸਰਪੰਚ ਹੋ, ਤੁਸੀਂ ਮੌਕੇ ਦੇ ਸਰਪੰਚ ਰਹੇ ਹੋ ਉਸ ਸਮੇਂ ਦੇ ਜਦੋਂ ਔਜਲਾ ਜੀ ਨੇ ਪਿੰਡ ਗੋਦ ਲਿਆ ਸੀ। ਤੁਹਾਡੇ ਕੋਲ ਪੂਰਾ ਹੱਕ ਆ ਗੱਲਬਾਤ ਜਾਣਨ ਦਾ, ਪੁੱਛਣ ਦਾ
ਸਰ, ਮੈਂ ਬੇਨਤੀ ਇੱਕ ਕਰਦਾ, ਬਿਲਕੁਲ ਹੱਕ ਹੈ ਜਾਣ ਦਾ।
ਜੀ।
ਨਾ ਸਾਨੂੰ ਉਹਨਾਂ ਲਿਆਉਣ ਲੱਗਿਆ ਦੱਸਿਆ, ਨਾ ਉਹਨਾਂ ਲਾਉਣ ਲੱਗਿਆ ਪੁੱਛਿਆ ਜੀ। ਥਰੂ ਸਕੂਲ ਦੇ ਉਹਨਾਂ ਪੈਸੇ ਲਾਏ, ਆਪ ਲਾਏ ਉਹਨਾਂ, ਮੈਨੂੰ ਨਹੀਂ ਕੋਈ ਪਤਾ। ਦੂਜੇ ਨੰਬਰ ਤੇ ਆ ਜਿਹੜਾ ਸੀਵਰ ਪਾਇਆ ਜੀ, ਇਹ ਇਹਦੇ ਵਿੱਚ ਕੋਈ ਸਿੱਧੂ ਸਾਹਿਬ ਨੇ ਕੋਈ ਕਿਸੇ ਪਾਸੇ ਪਤਾ ਨਹੀਂ ਜੋ ਵੀ ਕੀਤਾ, ਕੋਈ ਬਤਾਈ ਤਰਤਾਲੀ ਲੱਖ ਰੁਪਈਆ ਲਿਆ ਕੇ ਸੀਵਰ ਚਾਲੂ ਕਰਾਤਾ।
ਤੇ ਸਿੱਧੂ ਸਾਹਿਬ ਨੇ ਆਪ ਆਪ ਲਿਆਂਦਾ।
ਹਾਂ, ਜਿਹੜਾ ਕੋਈ ਇਹਦਾ ਕੋਈ ਬਾਰੇ ਕੋਈ ਪਤਾ ਨਹੀਂਗਾ ਵੀ ਇਹ ਸੀਵਰ ਇਹ ਚੱਲਣਾ ਕਿ ਨਹੀਂ ਚੱਲਣਾ ਜੀ। ਅੱਜ ਤੱਕ ਉੱਥੇ ਦਾ ਉੱਥੇ ਖਲੋਤਾ, ਨਾ ਕੋਈ ਪਾਣੀ ਦਾ ਗਾੜੀ ਨਿਕਾਸ ਹੈਗਾ, ਨਾ ਪਤਾ ਪਾਣੀ ਕਿੱਥੇ ਜਾਣਾ ਜੀ। ਬਹੁਤ ਪਿੰਡ ਨੂੰ ਤੰਗੀਆਂ ਪਰੇਸ਼ਾਨੀਆਂ ਨੇ। ਗੋਦਲੇ ਲੱਗੀ ਫਾਇਦਾ ਜੀ ਕੰਮ ਨਹੀਂ।
ਉਹਦਾ ਸਭ ਤੇ ਬਸ ਇੱਕ ਵਾਰੀ ਜਦੋਂ ਇਲੈਕਸ਼ਨ ਆਉਂਦੀਆਂ ਜੀ, ਉਦੋਂ ਮ- ਜਿਹੜਾ ਵੀ ਲੀਡਰ ਆਉਂਦਾ ਇੱਕ ਵਾਰੀ ਆਉਂਦਾ, ਮੁੜ ਕੇ ਤੇ ਇੱਧਰ ਧਿਆਨ ਨਹੀਂ ਕਰਦਾ ਜੀ।
ਅੱਛਾ।
ਆ ਸਿੱਧੂ ਸਾਹਿਬ ਨੇ ਵੇਖੋ ਗੋਦ ਲਿਆ ਜੀ, ਕਿੰਨੀ ਵਾਰ ਆਏ ਤੇ ਵਿਕਾਸ ਦਾ ਤੇ ਕੋਈ ਨਾਂ ਨਹੀਂ ਜੀ ਇੱਥੇ ਹੈਗਾ। ਕਿੰਨੀ ਵਾਰ ਇਹਨਾਂ ਕਿਹਾ ਜੀ ਆਪਾਂ ਸਟੇਡੀਅਮ ਬਣਾਵਾਂਗੇ, ਤਿੰਨ ਵਾਰੀ ਐਮਪੀ ਬਣ ਗਏ ਜੀ, ਇੱਕ ਵਾਰ ਨਹੀਂ ਇੱਥੇ ਜੀ ਪੈਸਾ ਲੱਗਾ ਸਾਡਾ। ਚਾਲੀ ਲੱਖ ਰੁਪਈਆ ਦਿੱਤਾ ਜੀ ਉਹਨਾਂ, ਉਹ ਵੀ ਸੀਵਰਾਂ ਵਾਸਤੇ, ਸੀਵਰ ਵੀ ਨਾ ਨਾ ਹੋਇਆ ਕਰ- ਕਰਨੀ ਅੱਗੇ। ਉਹ ਸੀਵਰ ਦੇ ਕਰਕੇ ਸਾਰਾ ਸਾਡੇ ਕਰਨੋਲੀਆਂ 'ਚ ਇਹ ਨੀਹਾਂ 'ਚ ਪਾਣੀ ਪੈਣ ਡਿਆ ਜੀ, ਸਾਰੇ ਕੋਠੇ ਇਹ ਬਹਿਣ ਵਾਲਾ ਸਿਸਟਮ ਹੋਇਆ ਜੀ।